ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਲਓ ਜੀ, ਗੱਡੀ ਖੜੀ ਆ ਤੇ ਮੀਂਹ ਡਿਆ ਵਰਨ ਤੇ ਵੇਖ ਲਓ ਬੂਟ ਬਾਟ ਹੋਏ ਆ ਗਿੱਲੇ ਤੁਹਾਡੇ ਭਰਾ ਦੇ। ਤੇ ਕੀ ਹੁਣ ਮੈਂ ਦੱਸਾਂ ਤੁਹਾਨੂੰ, ਆਪਣੇ ਹਾਲਾਤ ਨਹੀਂ ਦੱਸ ਸਕਦਾ। ਦੇਖ ਲਓ, ਆ ਗੱਡੀ ਆ, ਕੈਮਰੇ ਵਾਲਾ ਬੈਗ ਪਿਆ ਵਾ, ਦੂਜਾ ਬੈਗ ਆ। ਤੇ ਹੁਣ ਆਪਾਂ ਪਿੰਡ ਠੱਠੇ ਪਹੁੰਚੇ ਆ, ਨੇੜੇ ਫਤਿਹਗੜ੍ਹ ਚੂੜੀਆਂ। ਤੇ ਮੱਝ ਦੇ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾਦਾ ਮੈਂ, ਤੇ ਫਿਰ ਆਪਾਂ ਬਾਅਦ ਚ ਬਾਹਰ ਆ ਜਾਣੇ, ਕਿਉਂਕਿ ਮੀਂਹ ਮੂੰਹ ਬਾਬਾ ਕੰਮ ਖਰਾਬ ਚੱਲਣ ਡਿਆ, ਠੰਡ ਆ, ਡੰਗਰ ਅੰਦਰ ਬੱਝੇ ਨੇ। ਤੇ ਉਹ ਆ ਡੇਢ ਸਾਲ ਤੋਂ ਰਿਪੀਟਰ ਹੀ ਮੱਝ ਆ ਜਿਹੜੀ ਦੇਖਣ ਦੇ ਸਾਹਮਣੇ ਤੁਸੀਂ, ਡੇਢ ਸਾਲ ਤੋਂ ਰਿਪੀਟਰ ਹੀ, ਦਵਾਈਆਂ ਦਵਾਈਆਂ ਟੀਕੇ ਟੂਕੇ ਲੱਗਦੇ ਆਉਂਦੇ ਇਹਨੂੰ। ਹਨੇਰਾ ਹੋਣਾ ਥੋੜਾ ਜਿਹਾ, ਬਾਕੀ ਤੁਸੀਂ ਦੇਖ ਲਓ ਮੱਝ। ਆਹ ਝੋਟੀ ਨੂੰ ਟੀਕਾ ਕਰਨ ਆਇਆ, ਫਸਟ ਟਾਈਮਰ ਝੋਟੀ ਸੀ। ਤੇ ਜਦੋਂ ਆਪਣੇ ਰਿਜ਼ਲਟ ਦਾ ਪਤਾ ਲੱਗਾ ਕਾਫੀ ਸਮੇਂ ਤੋਂ ਹੀ ਮੇਰੇ ਕੋ ਆਇਆ ਨਹੀਂ ਗਿਆ, ਚੈੱਕ ਕਰਵਾ ਲਈ ਇਹਨਾਂ ਦੂਸਰੇ ਡਾਕਟਰ ਤੋਂ, ਪਰ ਮੈਨੂੰ ਇਹਨਾਂ ਇਹਨਾਂ ਨੇ ਦੱਸਤਾ ਕਿ ਗੱਭਣ ਨਿਕਲ ਆਈ ਜੇ ਢਿੱਲੋਂ ਸਾਹਿਬ ਤੁਹਾਡੀ ਮੱਝ। ਤੇ ਮੈਂ ਆਹ ਝੋਟੀ ਨੂੰ ਟੀਕਾ ਭਰਨ ਆਇਆ ਸੀ ਇਹਨਾਂ ਦੀ ਨੂੰ, ਮੇਰੇ ਕੋ ਆਇਆ ਨਹੀਂ ਗਿਆ ਇੱਥੇ। ਤੇ ਆਹ ਫਸਟ ਟਾਈਮਰ ਝੋਟੀ ਆ ਉਹਦੀ, ਇਹਦੀ ਏ ਆਈ ਕੀਤੀ ਆ ਮੈਂ, ਇਹ ਵੀ ਗੱਭਣ ਕਰਤੀ ਆ। ਤੇ ਇਹਨਾਂ ਨੂੰ ਕਹਿ ਤਾ ਕਿ ਕਰਾ ਲਿਓ ਚੈੱਕ ਤਿੰਨ ਹੀ ਮਹੀਨੇ ਹੁਣ, ਮਤਲਬ ਉਹਦੀ ਮਿਹਰ ਆ, ਇਹੋ ਜਿਹੀ ਗੱਲ ਕੋਈ ਨਹੀਂ ਆ। ਤਾਂ ਆਹ ਮੱਝ ਹੀ ਰਿਪੀਟਰ ਬੜੇ ਸਮੇਂ ਤੋਂ ਪਹਿਲਾਂ ਇਹਦੇ ਹੀਟ ਤੇ ਨਹੀਂ ਆਉਂਦੀ, ਬੋਲਦੀ ਨਹੀਂ, ਫਿਰ ਟੀਕੇ ਟੂਕੇ ਵਾਹਵਾ ਪਤਾ ਨਹੀਂ ਕੀ ਕੁਝ ਹੁੰਦਾ ਰਿਹਾ, ਸਮਝੋ ਬਾਹਰ ਹੀ ਗੇਮ ਚੱਲਣ ਡਈ ਸੀ। ਬਾਕੀ ਮੇਰੇ ਵੱਲੋਂ ਦੱਸਿਆ ਕਿਹਨੇ, ਮੁਲਾਜ਼ਮ ਨੇ ਪੁਲਿਸ 'ਚ ਨੇ, ਤੇ ਇਹਨਾਂ ਦੇ ਯਾਰ ਦੋਸਤ ਨੇ ਹੀ ਦੱਸਿਆ ਮੁਲਾਜ਼ਮ ਨੇ ਕਿਸੇ ਨੇ ਮੇਰੇ ਬਾਰੇ। ਤੇ ਫਿਰ ਠੀਕ ਹੈ ਨਾ, ਤੇ ਉਹਨਾਂ ਦੱਸਿਆ ਤੇ ਫਿਰ ਚਲੋ ਆਪਣਾ ਰਾਬਤਾ ਇੱਥੇ ਹੋਇਆ, ਕਨੈਕਟ ਹੋਇਆ। ਬਾਹਰ ਜਾਂਦੇ ਬਾਹਰ ਚੱਲਦੇ ਬਾਹਰ ਹੁੰਦੇ ਜੇ। ਬਾਕੀ ਉਹ ਤਾਂ ਡਿਊਟੀ ਤੇ ਨੇ ਇਸ ਵਕਤ, ਤੇ ਬਾਕੀ ਜਿਹੜੇ ਘਰ ਦੇ ਮੈਂਬਰ ਆ ਉਹਨਾਂ ਦੇ ਭਰਾ ਬ੍ਰਦਰ ਬਰੂਦਰ, ਉਹਨਾਂ ਨਾਲ ਗੱਲਬਾਤ ਕਰਦੇ ਆ ਆਪਾਂ ਕਿ ਢਿੱਲੋਂ ਸਾਹਿਬ ਨੇ ਕੀ ਕੀਤਾ, ਕਿ ਕਿਉਂਕਿ ਮੈਂ ਤਾਂ ਹੀ ਕੈਮਰੇ 'ਚ ਰਿਕਾਰਡ ਕਰਦਾ। ਪਿੰਡ ਠੱਠਾ ਨੇੜੇ ਫਤਿਹਗੜ੍ਹ ਚੂੜੀਆਂ। ਆਜੋ ਭਾਜੀ ਲਾਗੇ ਮਾੜਾ ਜਿਹਾ। ਪਹਿਲਾਂ ਤੇ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਮਤਲਬ ਕਿੰਨਾ ਸਮਾਂ ਹੋ ਗਿਆ ਇਹਨੂੰ ਟੀਕੇ ਟੂਕੇ ਲਾਉਂਦੇ ਨੂੰ?
ਇਹ ਇਹਨੂੰ ਸਮਾਂ ਹੋ ਗਿਆ ਜੋ ਡੇਢ ਕੁ ਸਾਲ ਹੋ ਗਿਆ ਇਹਨੂੰ ਮੱਝ ਨੂੰ ਬਣਦੀ ਨਹੀਂ।
ਕਿੰਨੀ ਕੁ ਵਾਰੀ ਵਾਹਵਾ ਵਾਰੀ ਟੀਕੇ ਟੂਕੇ ਹਨਾ?
ਵਾਹਵਾ ਵਾਰੀ ਟੀਕੇ ਲਵਾਏ ਆ ਤੇ ਮੱਝ ਬਣਦੀ ਨਹੀਂ ਸੀ, ਤੇ ਹੁਣ ਤੋਂ ਹਾਂ ਮੱਝ ਨੂੰ ਟੀਕੇ ਲਾਏ ਆ ਤੇ ਇਹ ਤਿੰਨੀ ਮਹੀਨੇ ਜਾ ਕੇ ਅਸੀਂ ਚੈੱਕ ਕਰਾਈ ਆ ਤੇ ਮਹੀਂ ਜਿਹੜੀ ਆ ਉਹ ਗੱਭਣ ਹੋ ਗਈ ਤੁਹਾਡੇ ਨਿਕਲ ਆਈ ਸੂਣ ਮੱਝ।
ਬੋਲੋ ਬੋਲੋ ਕੋਈ ਨੀ। ਗੱਭਣ ਨਿਕਲ ਆਈ ਆ ਫਿਰ? ਚਲੋ ਬਹੁਤ ਵਧੀਆ ਗੱਲ। ਅੱਜ ਆਪਾਂ ਦੂਜੀ ਝੋਟੀ ਨੂੰ ਟੀਕਾ ਭਰਨ ਆਏ ਆ, ਲੱਗਦਾ ਨਿਕਲੂਗੀ ਵੀ ਉਹ?
ਹਾਂਜੀ। ਇਹ ਇਹ ਵੀ ਨਿਕਲੇਗੀ, ਪੱਕੀ ਨਿਕਲੇਗੀ, ਪੱਕੀ ਨਿਕਲੇਗੀ।
ਨਿਕ ਪੱਕੀ ਗੱਲ ਹੈ? ਪਿੰਡ ਦੱਸਿਓ। ਠੱਠਾ ਪਿੰਡ ਹੈ, ਫਤਿਹਗੜ੍ਹ ਚੂੜੀਆਂ ਹਨਾ।
ਪਿੰਡ ਠੱਠਾ, ਫਤਿਹਗੜ੍ਹ ਚੂੜੀਆਂ ਲਾਗੇ।
ਤੇ ਬਾਕੀ ਕਿੱਦਾਂ ਕੰਮਕਾਰ ਕਿੱਦਾਂ ਲੱਗਦਾ? ਵਧੀਆ ਲੱਗਦਾ ਕੰਮ?
ਕੰਮ ਬਹੁਤ ਵਧੀਆ ਜੀ, ਕੰਮ ਦੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਮੈਂ ਬਹੁਤ ਅਸੀਂ ਸਾਲ ਡੇਢ ਸਾਲ ਹੋ ਗਿਆ, ਇਹ
ਦੱਸਿਓ ਕਿ ਕਿੰਨਾ ਚਿਰ, ਇਹੋ ਚੀਜ਼ ਦੱਸਣੀ ਆ ਕਿ ਕਿੰਨਾ ਸਮਾਂ ਹੋ ਗਿਆ ਖਰਾਬ ਹੁੰਦਿਆਂ ਨੂੰ।
ਡੇਢ ਕੁ ਸਾਲ ਹੋ ਗਿਆ ਇਹਨੂੰ ਆਪਣਾ ਟੀਕੇ ਟਾਕੇ ਲਵਾਉਂਦਿਆਂ, ਨਹੀਂ ਗੱਲ ਬਣਦੀ।
ਕੋਈ ਗਿਣਤੀ ਨਹੀਂ, ਪਤਾ ਨਹੀਂ ਕਿੰਨੀ ਕੁ ਵਾਰੀ ਬਣੀ ਬੁਣੀ ਹਨਾ।
ਕਿੰਨੀ ਕੁ ਵਾਰਾਂ ਟੀਕੇ ਲਵਾਏ ਤੇ ਇਹ ਆ ਵੀ ਹੁਣ ਆਪਾਂ ਤੁਹਾਂ ਇਲਾਜ ਕੀਤਾ ਇਹਦਾ ਤੇ ਮਹੀਂ ਜਿਹੜੀ ਆ ਇਹ ਤਿੰਨਾਂ ਕੁ ਮਹੀਨਿਆਂ ਦੀ ਗੱਭਣ ਨਿਕਲ ਆਈ, ਸੂਣ ਵਾਲੀ ਨਿਕਲ ਆਈ।
ਚਲੋ ਨਿਕਲ ਆਈ, ਵਧੀਆ ਗੱਲ ਆ। ਬਾਕੀ ਮੈਂ ਤਾਂ ਪਹਿਲੀ ਵਾਰੀ ਆਇਆ ਸੀ ਨਾ ਮੱਝ ਵਾਰੀ, ਤਾਂ ਝੋਟੀ ਨੂੰ ਹੁਣ ਦੂਜੀ ਵਾਰੀ ਟੀਕਾ ਭਰਨ ਆਇਆ ਤੁਹਾਡੀ ਨੂੰ।
ਹਾਂਜੀ, ਪਹਿਲੀ ਵਾਰੀ। ਦੂਜੀ ਵਾਰੀ ਟੀਕਾ ਭਰਨ ਆਏ।
ਤੇ ਝੋਟੀ ਵੀ ਤੁਹਾਡੀ ਹੁਣ ਮੈਂ ਤੁਹਾਨੂੰ ਕਹਿ ਤਾ ਕਿ ਬਸ ਚੈੱਕ ਕਰਾ ਲਿਓ ਜਿੱਥੋਂ ਮਰਜ਼ੀ, ਉਹ ਕੰਮ ਕਰ ਕੀਤੇ ਦਾ ਮਜ਼ਾ ਹੁੰਦਾ।
ਹਾਂਜੀ। ਹਾਂਜੀ, ਠੀਕ ਹੈ ਜੀ।
ਸਹੀ ਗੱਲ ਹੈ ਨਾ? ਤੇ ਬਾਕੀ ਵਧੀਆ ਲੱਗਦਾ ਕੰਮ ਕਰ ਜਾਂਦੇ ਜਾਂਦੇ ਉਹ ਕਹਿੰਦੇ ਆ ਟਰੀਟਮੈਂਟ ਆਪਾਂ ਹੀ ਕੀਤਾ ਨਾ ਜੋ ਵੀ ਆ ਇਹਦਾ, ਹਨਾ?
ਤੇ ਵਧੀਆ, ਨਹੀਂ ਬਹੁਤ ਵਧੀਆ ਜੀ। ਬਹੁਤ ਬਹੁਤ ਵਧੀਆ, ਬਹੁਤ ਵਧੀਆ, ਵਧੀਆ ਜੀ, ਵਧੀਆ।
ਵਧੀਆ ਜੀ। ਚਲੋ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਗੱਲ ਕਰਨ ਦਾ।
ਧੰਨ।
ਠੀਕ ਹੈ ਜੀ। ਬਾਕੀ ਮੈਂ ਵੀ ਦਰਸ਼ਨ ਕਰਾਦਾ ਤੁਹਾਨੂੰ ਆਪਣੇ। ਤੇ ਮੇਰੇ ਭਰਾ ਤੁਸੀਂ ਇਹੋ ਗੱਲ ਆ ਕਿ ਮੈਂ ਕੈਮਰੇ 'ਚ ਰਿਕਾਰਡ ਕਰਦਾ ਵਾਂ, ਕਿਉਂਕਿ ਆਪਾਂ ਕੰਮ ਕੀਤੇ ਵੀਰ ਜੀ, ਮਿਹਨਤ ਕੀਤੀ ਆ ਇਹ ਚੀਜ਼ ਦੀ, ਸਹੀ ਹੈ ਨਾ? ਮਿਹਨਤ ਕੀਤੀ ਹੁੰਦੀ ਆ ਕਿਉਂਕਿ ਉਹੋ ਹੀ ਕਿ ਜੋ ਹਨਾ ਆਪਾਂ ਬੀਜਿਆ ਵਾ ਉਹ ਵੱਢ ਰਹੇ ਆ। ਜਿਹੜੀ ਗੱਲ ਆ ਸਿੱਧੀ ਸਿੱਧੀ ਆ ਕਿ ਇੰਨੀ ਮਿਹਨਤ ਮੁਹਨਤ ਆਪਾਂ ਕੀਤੀ ਆ, ਚਲੋ ਜਿਹੜੀ ਮਿਹਨਤ ਕੀਤੀ ਉਹਦੇ ਨਤੀਜੇ ਸਾਹਮਣੇ ਆਉਂਦੇ ਆ ਬਾਬਿਓ। ਪਿੰਡ ਠੱਠਾ ਨੇੜੇ ਫਤਿਹਗੜ੍ਹ ਚੂੜੀਆਂ, ਡੇਢ ਸਾਲ ਤੋਂ ਰਿਪੀਟਰ ਹੀ ਤੁਸੀਂ ਗੱਲਬਾਤ ਸੁਣੀ ਆ। ਦੂਜੀ ਝੋਟੀ ਨੂੰ ਟੀਕਾ ਕਰਨ ਆਇਆ ਸੀ। ਤੇ ਇਹ ਕੰਮ ਕੀਤੇ ਨੇ ਜਿਹੜੇ, ਫਿਰ ਜੇ ਆਪਾਂ ਨਾ ਤੁਹਾਡੇ ਸਾਹਮਣੇ ਲਿਆਈਏ ਇਹ ਤਾਂ ਫਿਰ ਦੱਬੇ ਰਹਿ ਜਾਣਗੇ ਇੱਥੇ ਦੇ ਇੱਥੇ ਹੀ। ਇਹ ਕਰਕੇ ਇਹਨੂੰ ਮੈਂ ਅੱਗੇ ਲੈ ਕੇ ਆਉਣਾ ਚਾਹੁੰਦਾ, ਕਿਉਂਕਿ ਜੇ ਮੈਂ ਕੀਤਾ ਅੜਿਆ ਕੰਮ ਕੱਢਿਆ ਕੋਈ, ਇਹਨੂੰ ਮੈਂ ਅੱਗੇ ਲੈ ਕੇ ਆਉਣਾ ਚਾਹੁੰਦਾ ਵਾਂ। ਤਾਂ ਅੱਗੇ ਲੈ ਕੇ ਆਉਂਦੇ ਆ, ਬਸ ਇਦਾਂ ਹੀ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਪਿਆਰ ਕਰਦੇ ਰਿਹਾ ਕਰੋ ਤੇ ਵੀਡੀਓ ਨੂੰ ਸ਼ੇਅਰ ਸ਼ੂਰ ਕਰ ਦਿਆ ਕਰੋ ਯਾਰ, ਕਿਤੇ ਤੱਕ ਵੀਡੀਓ ਪਹੁੰਚ ਜੇ ਮੈਂ ਉਹਦੇ ਨਾਲ ਕਨੈਕਟ ਕਰਾਂ, ਠੀਕ ਹੈ ਨਾ? ਬਾਕੀ ਮੀਂਹ ਵਰਨ ਡਿਆ, ਕੈਮਰੇ ਤੇ ਵੀ ਪੈਣ ਡਿਆ ਮੀਂਹ, ਤੇ ਮੈਂ ਬੰਦ ਕਰਦਾ, ਸਮਾਪਤੀ ਕਰਦਾ। ਪਿੰਡ ਠੱਠਾ ਨੇੜੇ ਫਤਿਹਗੜ੍ਹ ਚੂੜੀਆਂ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।